ਤੇ ਲਓ ਜੀ, ਅੱਜ ਬਣਨਗੇ ਸਾਡੇ ਘਰ ਭਰਮੇ ਟਿੰਡੇ। ਇਹ ਤਰੀਕੇ ਨਾਲ ਬਣਦੇ ਬਹੁਤ ਵਧੀਆ ਤੇ ਟੇਸਟੀ, ਠੀਕ ਹੈ ਜੀ। ਤੁਸੀਂ ਕਿੱਦਾਂ ਬਣਾਉਂਦੇ ਹੋ, ਮੈਨੂੰ ਆਪਣੇ ਕਮੈਂਟਾਂ ਜ਼ਰੂਰ ਦੱਸਿਓ ਜੀ। ਤੇ ਤਦ ਤੱਕ ਤੁਸੀਂ ਬਣੇ ਰਹੋ, ਆਪਾਂ ਨਵੀਆਂ ਨਵੀਆਂ ਰੈਸਿਪੀ ਤੁਹਾਡੇ ਨਾਲ ਰੋਜ਼ ਸ਼ੇਅਰ ਕਰਦੇ ਆ। ਕਿਵੇਂ ਬਣਾਵਾਂਗੇ ਉਹ ਵੀ ਤੁਹਾਡੇ ਨਾਲ ਦੱਸਾਂਗੇ, ਠੀਕ ਹੈ ਜੀ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ ਅੱਜ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਮੈਂ ਡਾਈਟਿੰਗ ਤੇ ਵੀ ਚੱਲ ਰਹੀ ਹਾਂ, ਹਨਾ, ਮੈਂ ਆਪਣਾ weight ਵੀ ਲੂਜ਼ ਕਰ ਰਹੀ ਹਾਂ। ਤੇ ਗਾਇਜ਼, ਅੱਜ ਆਪਾਂ ਸ਼ੁਰੂ ਕਰਤਾ ਹੱਥਾਂ ਨਾਲ ਪੋਚਾ ਮਾਰਨਾ। ਵਿੱਚੋਂ ਵਿੱਚੋਂ ਮੈਂ ਜਦ ਜਲਦੀ ਹੋਇਆ ਕਰੇਗੀ ਤੇ ਮੈਂ ਹੱਥਾਂ ਨਾਲ ਨਹੀਂ ਮਾਰੂੰਗੀ। ਵੈਸੇ ਤਾਂ ਮੈਨੂੰ ਅੱਜ ਮੇਰੇ ਕੋਲ ਟਾਈਮ ਸੀ, ਮੈਂ ਕਿਹਾ ਚਲੋ ਮੈਂ ਹੱਥਾਂ ਨਾਲ ਪੋਚਾ, ਨਾਲੇ ਹੱਥਾਂ ਨਾਲ ਪੋਚਾ ਮਾਰਨ ਨਾਲ ਨਾ ਬਹੁਤ ਜਲਦੀ weight ਵੀ ਲੂਜ਼ ਹੁੰਦਾ, ਨਾਲੇ ਵਧੀਆ ਰਹਿੰਦਾ, ਠੀਕ ਹੈ ਜੀ। ਮੈਂ ਤੇ ਇੱਦਾਂ ਹੀ ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰਾਂ, ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਰੋਟੀ, ਆਪਾਂ ਨਾਸ਼ਤਾ ਬਣਾਉਣ ਲੱਗੇ। ਅੱਜ ਨਾਸ਼ਤੇ ਦੇ ਵਿੱਚ ਬਣਨਗੇ ਸਾਡੇ ਘਰ ਬੜੇ ਕਰੇਲੇ ਬਣੇ ਪਏ ਆ, ਥੋੜੀ ਸਬਜ਼ੀ ਪਈ ਸੀਗੀ, ਮੈਂ ਕਿਹਾ ਚਲੋ ਬਣਾਉਂਦੇ ਆ। ਕਰੇਲਿਆਂ ਦੇ ਇਹ ਫਾਇਦਾ ਹੁੰਦਾ ਜਦੋਂ ਨਾਸ਼ਤੇ ਦੇ ਵਿੱਚ ਨਾ ਕਰੇਲੇ ਫਟਾਫਟ ਜੇ ਕੁਝ ਘੱਟ ਹੋਵੇ, ਸਬਜ਼ੀ ਨਾ ਹੋਵੇ, ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਆਉਂਦਾ। ਤੇ ਲੋ ਗਾਇਜ਼, ਅੱਜ ਆਏ ਸਾਡੇ ਲਈ ਗੋਲ ਗੱਪੇ। ਆ ਦੇਖ ਲਓ, ਸਪੈਸ਼ਲ ਗੋਲ ਗੱਪੇ ਆਏ ਨੇ, ਪਰ ਗੋਲ ਗੱਪੇ ਛੋਟੇ ਛੋਟੇ ਆ, ਛੋਟੇ ਵੀ ਬਸ ਮੀਡੀਅਮ ਹੈ, ਮਤਲਬ ਬਹੁਤ ਵਧੀਆ। ਤੇ ਇੱਧਰ ਆਇਆ ਦੇਖੋ ਜੀ ਪੈਕਿੰਗ ਹੋ ਕੇ ਪਾਣੀ, ਪਾਣੀ ਹਾਲੇ ਠੰਡਾ ਹੀ ਹੈ। ਤੇ ਇੱਧਰ ਆਏ ਨਾਲ ਆਲੂ, ਠੀਕ ਹੈ ਜੀ, ਆਪਾਂ ਖਾਵਾਂਗੇ ਗੋਲ ਗੱਪੇ। ਔਰ ਇੱਧਰ ਆਈ ਜੀ ਸਬਜ਼ੀ ਟਿੰਡਿਆਂ ਵਾਲੀ ਸਬਜ਼ੀ, ਆਪਾਂ ਟਿੰਡਿਆਂ ਦੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਬਹੁਤ ਸਾਰਾ ਪਿਆਰ ਦਿੰਦੇ ਹੋ, ਜਿਵੇਂ ਮੈਂ ਬਣਾਉਂਦੀ ਹਾਂ ਤੁਹਾਡੇ ਨਾਲ ਹਰ ਇੱਕ ਸਬਜ਼ੀ ਦੀ ਮੈਂ ਰੈਸਿਪੀ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਆਹ ਦੇਖ ਲਓ, ਟਿੰਡੇ ਲਿਆਂਦੇ ਆ। ਟਿੰਡਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਬਣਾ ਲੈਂਦੇ ਆ, ਫਿਰ ਇਹਨਾਂ ਨੂੰ ਆਪਾਂ ਇਹਨਾਂ ਦਾ ਛਿਲਕਾ ਲਾਹ ਲੈਂਦੇ ਆ, ਠੀਕ ਹੈ ਜੀ। ਉਸੇ ਤਰੀਕੇ ਨਾਲ ਮੈਂ ਟਿੰਡਿਆਂ ਦੀ ਸਬਜ਼ੀ ਜਿੱਦਾਂ ਵੀ ਬਣਾਉਂਦੀ ਹੁੰਦੀ ਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਆਪਾਂ ਬਣਾਵਾਂਗੇ ਜੀ ਭਰਮੇ ਕਰੇਲੇ ਦਾ ਆਪਾਂ ਤੁਸੀਂ ਬਹੁਤ ਵਾਰੀ ਵੀਡੀਓ ਦੇਖੀ ਹੈ, ਅੱਜ ਬਣਾਵਾਂਗੇ ਜੀ ਅਸੀਂ ਭਰਮੇ ਟਿੰਡੇ। ਰਸਲੇ ਵੀ ਕਹਿ ਦਿੰਦੇ ਆ ਕਈ, ਹੈ ਨਾ, ਰਸਲੇ ਬਣਾਉਂਦੇ ਉਹ ਅਲੱਗ ਹੁੰਦੇ, ਜਿਹੜੇ ਭਰਮੇ ਹੁੰਦੇ ਉਹ ਮਸਾਲਾ ਭਰ ਕੇ ਬਣਾਉਂਦੇ ਆ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਬਣਾ ਲੈਂਦੇ ਆ, ਧੋ ਕੇ ਫਿਰ ਇਹਨਾਂ ਦਾ ਛਿਲਕਾ ਲਾਉਂਦੇ ਆ, ਠੀਕ ਹੈ ਜੀ। ਬਾਕੀ ਜਦ ਤੱਕ ਤੁਸੀਂ ਬਣੇ ਰਹੋ ਤੇ ਮੈਂ ਇਹਨਾਂ ਨੂੰ ਧੋ ਲੈਂਦੀ, ਕਿਉਂਕਿ ਬਾਹਰੋਂ ਆਉਂਦੀ ਨਾ ਕੋਈ ਵੀ ਸਬਜ਼ੀ, ਵੈਸੇ ਵੀ ਤੁਸੀਂ ਜੇਕਰ ਫਰਿੱਜ 'ਚ ਵੀ ਰੱਖਦੇ ਹੋ ਤਾਂ ਧੋ ਬਣਾ ਕੇ ਰੱਖਿਆ ਕਰੋ। ਤੇ ਸਬਜ਼ੀ ਅੱਜ ਕੱਲ੍ਹ ਤਾਂ ਵੈਸੇ ਬਹੁਤ ਸਬਜ਼ੀਆਂ ਆ ਰਹੀਆਂ, ਟਿੰਡੇ ਆ ਰਹੇ ਹੈ, ਬਹੁਤ ਸਬਜ਼ੀਆਂ ਆ ਰਹੀਆਂ, ਤੋਰੀਆਂ, ਘੀਆ। ਜੀ ਛਿੱਲ ਕੇ ਇਹ ਵਾਲਾ ਮੈਂ ਪਿੱਲਰ ਦੇ ਨਾਲ ਲਾਹੁੰਦੀ ਹੁੰਦੀ ਹਾਂ। ਮੈਨੂੰ ਨਾ ਵੈਸੇ ਛਿਲਕ ਲਾਹਣਾ ਬਹੁਤ ਔਖਾ ਲੱਗਦਾ, ਤੇ ਮੈਂ ਕਦੀ ਵੀ ਆਲੂ ਦਾ ਛਿਲਕਾ ਹੋਵੇ, ਕਿਸੇ ਦਾ ਹੋਵੇ, ਤੇ ਮੈਂ ਹਮੇਸ਼ਾ ਪਿੱਲਰ ਨਾਲ। ਤੁਸੀਂ ਵੀ ਇਦਾਂ ਦਾ ਪਿੱਲਰ ਵਧੀਆ ਵਾਲਾ ਮੰਗਵਾ ਲਓ, ਗਲੇਅਰਸ ਦਾ, ਗਲੇਅਰ ਦਾ ਪਿੱਲਰ ਹੈ ਮੇਰੇ ਕੋਲੇ, ਬਹੁਤ ਵਧੀਆ, ਫਟਾਫਟ ਇਹਦੇ ਨਾਲ ਨਾ ਛਿੱਲੇ ਜਾਂਦੇ ਆ। ਇੱਕ ਤਾਂ ਟਾਈਮ ਦੀ ਬੱਚਤ ਹੋ ਜਾਂਦੀ ਹੈ ਤੇ ਬਹੁਤ ਵਧੀਆ ਲੱਗਦਾ। ਤੇ ਲਓ ਜੀ, ਹੁਣ ਆਪਾਂ ਇਹਦੇ ਇੱਦਾਂ ਇੱਦਾਂ ਕਰਕੇ ਛਿਲਕਾ ਲਾਹ ਲੈਣਾ। ਛਿਲਕਾ ਲਾਹ ਕੇ ਜੀ ਤੁਹਾਨੂੰ ਮੈਂ ਦੱਸਦੀ ਹਾਂ, ਇਹਦੇ ਵਿੱਚੋਂ ਆਪਾਂ ਕਰ ਲੈਣਾ ਜੀ ਐਦਾਂ ਚੀਰਾ ਦੇ ਲੈਣਾ, ਠੀਕ ਹੈ। ਦੇਖ ਲੈਣਾ, ਜਿਹੜਾ ਪੱਕਾ ਨਾ ਉਹਨੂੰ ਬਿਲਕੁਲ ਵੀ ਯੂਜ਼ ਨਾ ਲਿਆਇਓ। ਐਦਾਂ ਦਾ ਟਿੰਡਾ ਦੇਖੋ, ਬਿਲਕੁਲ ਅੰਦਰੋਂ ਨਰਮ ਹੈ। ਤਾਂ ਨਾਲ ਦੀ ਨਾਲ ਲਿਆ ਲਿਆਓ ਨਾ, ਫਿਰ ਤਾਂ ਨਾਲ ਦੀ ਨਾਲ ਵਧੀਆ ਹੁੰਦੇ, ਜੇ ਪਏ ਪਏ ਥੋੜੇ ਜਿਹੇ ਪੱਕ ਜਾਂਦੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਟਿੰਡਿਆਂ ਨੂੰ ਛਿਲਕਾ ਲਾਹ ਕੇ ਤੇ ਇਦਾਂ ਹੀ ਕੱਟ ਲਾ ਲਾਂਗੇ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਦਿਖਾਨੀ ਆ ਕੀ ਕੁਝ ਮਟੀਰੀਅਲ ਪਾਈਦਾ, ਕਿਵੇਂ ਬਣਾਉਂਦੀ ਆ ਮੈਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਾਂਗੀ। ਤੇ ਲਓ ਜੀ, ਇੱਧਰ ਆਪਾਂ ਇਹਨਾਂ ਨੂੰ ਦੇਖੋ, ਟਿੰਡਿਆਂ ਨੂੰ ਆਪਾਂ ਚੰਗੀ ਤਰ੍ਹਾਂ ਲਾ ਲਿਆ ਜੀ ਚੀਰਾ, ਠੀਕ ਹੈ ਜੀ। ਇੱਧਰ ਧਰਿਆ ਸੀ ਆਪਾਂ ਦੁੱਧ ਗੈਸ ਤੇ, ਗੈਸ ਵੀ ਬਾਲਿਆ ਆਪਣੀ ਮੈਂ। ਤੇ ਆਹ ਦੇਖੋ ਜੀ, ਇੱਧਰ ਲੈ ਲਈਆਂ ਹਰੀਆਂ ਮਿਰਚਾਂ, ਠੀਕ ਹੈ। ਕੱਟ ਲਏ ਨੇ ਆਪਾਂ ਮਸਾਲਾ ਮਟੀਰੀਅਲ ਜੋ ਜੋ ਇਹਦੇ ਚ ਪਾਣਾ। ਇਹਦੇ ਚ ਆਪਾਂ ਪਾਣ ਲੱਗੇ ਹਾਂ ਜੀ ਹੁਣ ਆਪਾਂ ਦੇਖੋ ਪਿਆਜ਼ ਪਾ ਲੈਣ ਲੱਗੇ ਹਾਂ, ਠੀਕ ਹੈ ਜੀ। ਹਰੀਆਂ ਮਿਰਚਾਂ ਕੱਟ ਕੇ ਪਾ ਲੈਣੀ ਹੈ। ਥੋੜਾ ਜਿਹਾ ਤੁਸੀਂ ਅਦਰਕ ਪਾ ਲੈਣਾ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਘੱਟ ਅਦਰਕ ਯੂਜ਼ ਕਰਿਆ ਕਰੋ। ਥੋੜਾ ਆਪਾਂ ਨੂੰ ਆਦਤ ਪਈ ਹੁੰਦੀ ਨਾ, ਜਿਵੇਂ ਆਹ ਚੀਜ਼ਾਂ ਯੂਜ਼ ਕਰਦੇ ਆ ਤੇ ਟੇਸਟ ਵਧੀਆ ਨਹੀਂ ਆਉਂਦਾ, ਠੀਕ ਹੈ ਜੀ। ਇਹ ਸਾਰਾ ਕੁਝ ਪਾ ਕੇ ਥੋੜਾ ਜਿਹਾ ਆਪਾਂ ਪਾ ਲੈਣਾ ਜੀ ਲਸਣ। ਲਸਣ ਵੀ ਆਪਾਂ ਛਿੱਲ ਕੇ ਪਹਿਲਾਂ ਹੀ ਰੱਖਦੇ ਹੁੰਦੇ ਆ। ਥੋੜਾ ਜਿਹਾ ਲਸਣ ਪਾ ਲੈਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਆਹ ਲੈ ਲਿਆ ਜੀ ਟਮਾਟਰ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਆਪਾਂ ਕਰ ਲੈਂਦੇ ਆ ਜੀ ਸਾਰਿਆਂ ਨੂੰ ਮਸਾਲਾ, ਜਿਵੇਂ ਨਾਰਮਲ ਆਪਾਂ ਗ੍ਰਾਈਂਡ ਕਰਦੇ ਆ ਨਾ, ਉਸ ਤਰ੍ਹਾਂ ਦਾ ਆਪਾਂ ਮਸਾਲਾ ਬਣਾ ਲਾਂਗੇ, ਠੀਕ ਹੈ ਜੀ। ਬਾਕੀ ਗ੍ਰਾਈਂਡ ਕਰਨੀ ਆ, ਦਿਮਾਗ ਦੇਖ ਲੈ ਇੱਦਾਂ ਦਾ ਹੋ ਗਿਆ। ਤੇ ਲਓ ਜੀ, ਇੱਧਰ ਆਪਾਂ ਕਰ ਲਿਆ ਸੀ, ਹੁਣ ਮਸਾਲਾ ਆਪਾਂ ਕਰ ਲਾਂਗੇ ਗ੍ਰਾਈਂਡ। ਮੈਨੂੰ ਨਾ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਵੀ ਦੀ ਤੁਸੀਂ ਚੌਪਰ ਕਿੰਨੇ ਦਾ ਲਿਆਂਦਾ ਜੀ? ਇਹ ਚੌਪਰ ਮੈਂ ਉਸ ਟਾਈਮ ਲੈ ਕੇ ਆਈ ਸੀਗੀ ਗਿਆਰਾਂ ਸੌ ਰੁਪਏ ਦਾ, ਠੀਕ ਹੈ। ਹੁਣ ਨਹੀਂ ਮੈਨੂੰ ਪਤਾ, ਸਭ ਦੇ ਆਪਣੇ ਅਲੱਗ-ਅਲੱਗ ਹੈ। ਤੇ ਮੇਰਾ ਔਰ ਪੈਟ ਹੈ, ਦੇਖ ਔਰ ਪੈਟ ਹੈ ਜੀ, ਤੁਸੀਂ ਵੀ ਕਹਿ ਕੇ ਲਿਆ ਸਕਦੇ ਹੋ, ਬਾਜ਼ਾਰ ਦੇ ਬਹੁਤ ਰੇਟ ਹੈ। ਤੇ ਹੁਣ ਤਾਂ ਮੈਂ ਦੇਖਿਆ ਸੀਗਾ ਨੌ ਸੌ ਦਾ ਕੁਝ ਵੀ ਮਿਲ ਰਿਹਾ ਸੀਗਾ, ਲੈ ਆਇਓ। ਇਹਦਾ ਬਹੁਤ ਸੁੱਖ ਹੈ, ਚੋਪਰ ਬਹੁਤ ਵਧੀਆ ਚੀਜ਼ ਹੈ, ਮੈਨੂੰ ਤੇ ਇਹਦਾ ਬਹੁਤ ਸੁੱਖ ਹੈ। ਮੈਨੂੰ ਤੇ ਇੰਨਾ ਸੁੱਖ ਹੈ, ਕਦੀ ਵੀ ਆਪਾਂ ਜਿਵੇਂ ਦਰਦਰੀ ਜਿਹੀ ਚਟਣੀ ਬਣਾਉਣੀ ਹੋਵੇ ਹਨਾ ਜੀ, ਤੇ ਮਸਾਲਾ ਬਣਾਉਣਾ ਹੋਵੇ, ਜਿਵੇਂ ਚੁੱਲ੍ਹੇ ਤੇ ਤਾਂ ਚਲੋ ਕੁੰਡੀ ਡੰਡੇ ਤਾਂ ਆਪਾਂ ਨੂੰ ਹੁਣ ਔਖੇ ਲੱਗਣ ਲੱਗ ਗਏ ਨੇ। ਕਦੀ ਹੋਇਆ ਮੈਂ ਸ਼ੌਂਕੀਆ ਬਣਾ ਲੈਂਦੀ ਹਾਂ, ਮੈਂ ਰੱਖਿਆ ਸਾਰਾ ਕੁਝ ਹੋਇਆ ਤੇ ਬਾਕੀ ਮੈਂ ਕਿਹਾ ਚਲੋ ਇਹ ਚੋਪਰ ਹੈ ਨਾ, ਮੈਨੂੰ ਬਹੁਤ ਵਧੀਆ ਲੱਗਦਾ। ਇਹਦੇ ਨਾਲ ਫਟਾਫਟ, ਜਿਵੇਂ ਗ੍ਰਾਈਂਡਰ ਰੱਖਿਆ ਹੋਇਆ ਸੀ, ਗ੍ਰਾਈਂਡਰ ਨਾਲ ਕਰਦੇ ਸੀ, ਬਹੁਤ ਟਾਈਮ ਲੱਗ ਜਾਂਦਾ ਸੀ ਸਾਨੂੰ, ਹੁਣ ਇਹਦੇ ਨਾਲ ਫਟਾਫਟ ਹੋ ਜਾਂਦਾ। ਮਸਾਲਾ ਕਰ ਲਿਆ ਗ੍ਰਾਈਂਡ, ਠੀਕ ਹੈ। ਆਪਾਂ ਆਪਣੀ ਤਿਆਰੀ ਕਰ ਲਈਏ। ਤੇ ਹੁਣ ਆਪਾਂ ਦੇਖੋ ਜੀ, ਪਹਿਲਾਂ ਪਾ ਲਾਂਗੇ ਤੇਲ। ਤੇਲ ਆਪਣੇ ਮੇਰੇ ਕੋਲ, ਤੇਲ ਨੂੰ ਚੰਗੀ ਤਰ੍ਹਾਂ ਕਰ ਲੈਣਾ ਜੀ ਆਪਾਂ ਗਰਮ, ਠੀਕ ਹੈ। ਇਹਦੇ ਵਿੱਚ ਤੇਲ ਵੀ ਬਹੁਤ ਘੱਟ ਲੱਗਦਾ। ਤੇ ਤੇਲ ਹੁਣ ਹੋ ਜਾਏਗਾ ਚੰਗੀ ਤਰ੍ਹਾਂ ਗਰਮ ਤੇ ਆਪਾਂ ਇੱਧਰ ਮਸਾਲਾ ਆਪਣਾ ਫਿਰ ਗ੍ਰਾਈਂਡ ਕਰਕੇ ਰੱਖ ਲਿਆ। ਤਦ ਤੱਕ ਆਪਾਂ ਆਪਣੇ ਸੰਭਾਲ ਲੈਂਦੇ ਹਾਂ ਖਲਾਰਾ। ਬਹੁਤ ਸਾਰੀਆਂ ਭੈਣਾਂ ਬਹੁਤ ਸਾਰਾ ਪਿਆਰ ਦਿੰਦੀਆਂ, ਬਹੁਤ ਅੱਛੇ ਅੱਛੇ ਕਮੈਂਟ ਕਰਦੀ, ਬਟ ਮੈਨੂੰ ਕਮੈਂਟ ਕਰਿਆ ਕਰੋ ਕਿੱਥੋਂ ਦੀ ਬੋਲਦੇ ਹੋ, ਕੀ ਚੀਜ਼ ਅੱਛੀ ਲੱਗੀ, ਕਿਹੜੀ ਰੈਸਿਪੀ ਅੱਛੀ ਲੱਗਦੀ ਹੈ, ਕੀ ਤੁਸੀਂ ਟਰਾਈ ਕਰਕੇ ਦੇਖਦੇ ਹੋ, ਠੀਕ ਹੈ। ਮੈਨੂੰ ਕਮੈਂਟਾਂ ਜ਼ਰੂਰ ਦੱਸਿਓ। ਤੇਲ ਹੋ ਗਿਆ ਸਾਡਾ ਗਰਮ। ਆਪਾਂ ਹਮੇਸ਼ਾ ਸਰੋਂ ਦਾ ਹੀ ਤੇਲ ਯੂਜ਼ ਕਰਦੇ ਹਾਂ, ਸਰੋਂ ਦਾ ਤੇਲ ਕੋਈ ਨੁਕਸਾਨ ਨਹੀਂ ਦਿੰਦਾ ਹੈਗਾ, ਬਹੁਤ ਵਧੀਆ ਹੁੰਦਾ। ਤੁਸੀਂ ਵੀ ਕੋਸ਼ਿਸ਼ ਇਹੀ ਕਰਿਆ ਕਰੋ, ਜਿਹੜੀਆਂ ਭੈਣਾਂ ਰਿਫਾਈਨਡ ਯੂਜ਼ ਕਰਦੀਆਂ ਨਾ, ਰਿਫਾਈਨਡ ਬਿਲਕੁਲ ਨਾ ਯੂਜ਼ ਕਰਿਆ ਕਰੋ। ਸਰੋਂ ਦਾ ਤੇਲ ਸਾਡੇ ਲਈ ਬਹੁਤ ਬੈਨੀਫਿਟ ਹੈ ਤੇ ਨੁਕਸਾਨ ਵੀ ਨਹੀਂ ਦਿੰਦਾ ਹੈਗਾ।
ਔਰ ਆਰਗੈਨਿਕ ਹੈ ਇਹ ਵੀ, ਮਤਲਬ ਘਰ ਦਾ ਸੀ ਤਾਂ ਦੇਖੋ ਸਾਡਾ ਘਰ ਦਾ, ਅਸੀਂ ਤਾਂ ਆਪਣਾ ਯੂਜ਼ ਕਰਦੇ ਹਾਂ, ਠੀਕ ਹੈ ਜੀ। ਤੁਸੀਂ ਵੀ ਯੂਜ਼ ਕਰਿਆ ਕਰੋ। ਤੇ ਆਹ ਲਓ ਜੀ, ਆਪਾਂ ਮਸਾਲਾ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਂਦੇ ਹਾਂ, ਜਿਵੇਂ ਆਪਾਂ ਨਾਰਮਲ ਮਸਾਲਾ ਸਬਜ਼ੀਆਂ ਦਾ ਭੁੰਨਦੇ ਆ ਨਾ, ਇਹ ਸਾਰਾ ਮਸਾਲਾ ਆਪਾਂ ਹੁਣ ਇਹ ਚੰਗੀ ਤਰ੍ਹਾਂ ਭੁੰਨ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਜਦ ਤੱਕ ਸਾਡਾ ਮਸਾਲਾ ਭੁੱਜਦਾ ਤਦ ਤੱਕ ਆਪਾਂ ਫਟਾਫਟ ਗੁੰਨ ਲੈਂਦੇ ਆਪਣਾ ਆਟਾ। ਉੱਧਰ ਆ ਗਿਆ ਸੀ ਪਾਣੀ, ਮੈਂ ਕਿਹਾ ਚਲੋ ਪੀਣ ਦਾ ਪਾਣੀ ਵੀ ਭਰ ਲਈਏ। ਮੈਂ ਤਾਂ ਕਦੀ ਵੀ ਰਸੋਈ ਦੇ ਵਿੱਚ ਜਦੋਂ ਵੀ ਵੜ ਜਾਂਦੀ ਹਾਂ, ਫਟਾਫਟ ਆਪਣੇ ਨਾਲ ਦੀ ਨਾਲ ਆਪਾਂ ਕੰਮ ਨਿਬੇੜ ਲਈਦੇ। ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੋਣ ਲੱਗ ਗਈ ਹੈ, ਲਾਈਟਾਂ ਵੀ ਇੰਨੀਆਂ ਬੁਰੀਆਂ ਲੱਗਦੀਆਂ ਨੇ, ਤੇ ਲਾਈਟਾਂ ਬਿਨਾਂ ਸਾਡੀ ਵੀਡੀਓ ਨਹੀਂ ਬਣਦੀ ਹੈਗੀ ਜੀ, ਕੀ ਕਰੀਏ, ਬਿਲਕੁਲ ਵੀ ਫਿਰ ਵਧੀਆ ਨਹੀਂ ਆਉਂਦੀ ਹੈਗੀ, ਤੇ ਇਸ ਕਰਕੇ ਸਾਨੂੰ ਲਾਈਟਾਂ ਜਗਾਉਣੀਆਂ ਪੈਂਦੀਆਂ। ਲਓ ਜੀ, ਇੱਧਰ ਆਪਣਾ ਆਟਾ ਗੁੱਝ ਜਾਏਗਾ, ਹੁਣ ਤਦ ਤੱਕ ਸਾਡਾ ਮਸਾਲਾ ਵੀ ਭੁੱਜ ਜਾਏਗਾ। ਕੀ ਕਰੀਏ। ਤੇ ਲਓ ਜੀ, ਆਹ ਦੇਖੋ ਸਾਡਾ ਮਸਾਲਾ ਦੇਖੋ ਭੁੱਜ ਗਿਆ ਨਾ। ਹੁਣ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾ ਦੇਣਾ ਜੀ ਆਪਣਾ ਨਮਕ, ਠੀਕ ਹੈ ਜੀ। ਨਮਕ ਪਾ ਦੇਣਾ ਜਿੰਨਾ ਤੁਸੀਂ ਖਾਂਦੇ ਹੋ, ਹਲਕੀ ਜਿਹੀ ਤੁਸੀਂ ਮਾ ਪਾ ਲਓ ਇਹਦੇ 'ਚ ਮਿਰਚ। ਫਿਰ ਪਾ ਦੇਣੀ ਜੀ ਆਪਾਂ ਇਹ 'ਚ ਹਲਦੀ, ਫਿਰ ਪਾਵਾਂਗੇ ਜੀ ਪੀਸਿਆ ਹੋਇਆ ਧਨੀਆ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ 'ਚ ਚਨਾ ਮਸਾਲਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਥੋੜ੍ਹੀ ਜਿਹੀ ਹਲਕੀ ਜਿਹੀ ਜੇਕਰ ਚਾਹੋ ਤੇ ਤੁਸੀਂ ਦੇਗੀ ਮਿਰਚ 'ਚ ਪਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਰੰਗਤ ਆ ਜਾਂਦੀ ਵਾ। ਲਓ ਜੀ, ਹੁਣ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਜਿਵੇਂ ਆਪਾਂ ਮਸਾਲਾ ਭੁੰਨਦੇ ਆ ਨਾ, ਇੱਦਾਂ ਭੁੰਨ ਲੈਣਾ ਤਾਂ ਕਿ ਸਾਡੀ ਜਿਹੜੀ ਹਲਦੀ ਹੈ ਨਾ ਕੱਚੀ ਨਾ ਰਵੇ। ਹਲਕਾ ਜਿਹਾ ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ, ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾ ਦੇਣਾ, ਇੱਕ ਤੁਪਕਾ ਜਿਹਾ ਤੁਸੀਂ ਇਹਦੇ 'ਚ, ਠੀਕ ਹੈ, ਤਾਂ ਕਿ ਮਸਾਲਾ ਸਾਡਾ, ਵੈਸੇ ਮੇਰੀ ਨੌਨ ਸਟਿਕ ਕੜਾਹੀ ਇਹਦੇ ਵਿੱਚ ਨਾ ਕਦੀ ਮਸਾਲਾ ਨੀਚੇ ਨਹੀਂ ਲੱਗਦਾ ਹੈਗਾ। ਇਹਨੂੰ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਸਾਲੇ ਨੂੰ ਭੁੰਨ ਲੈਂਦੇ ਹਾਂ। ਤੇ ਲਓ ਜੀ, ਆ ਸਾਡਾ ਮਸਾਲਾ ਦੇਖੋ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਰ ਦਿੰਦੇ ਹਾਂ ਜੀ ਗੈਸ ਨੂੰ ਬੰਦ, ਥੋੜ੍ਹਾ ਜਿਹਾ ਠੰਡਾ ਹੋਣ ਦਿੰਦੇ ਹਾਂ, ਫਿਰ ਆਪਾਂ ਦੱਸਦੇ ਹਾਂ ਕਿ ਆਪਾਂ ਕਿੱਦਾਂ ਮਸਾਲਾ ਇਹ ਯੂਜ਼ ਕਰਨਾ, ਠੀਕ ਹੈ ਜੀ। ਤੇ ਲਓ ਜੀ, ਇੱਦਾਂ ਹੁਣ ਆਪਾਂ ਕਰਕੇ ਆਹ ਜਿਹੜੇ ਦੇਖੋ ਆਪਾਂ ਆਪਣੇ ਟਿੰਡੇ ਆ ਨਾ, ਆਪਾਂ ਕਟਿੰਗ ਕੀਤੀ ਹੋਈ ਹੈ। ਇੱਕ ਚੀਜ਼ ਧਿਆਨ ਰੱਖਿਆ ਕਰੋ, ਥੋੜ੍ਹੇ ਟਿੰਡੇ ਜਿਹੜੇ ਹੁੰਦੇ ਨੇ ਨਰਮ ਲਿਆ ਕਰੋ, ਠੀਕ ਹੈ ਜੀ। ਹੁਣ ਇਹਨਾਂ ਨੂੰ ਇਹਦੇ ਵਿੱਚ ਚਮਚ ਦੇ ਨਾਲ ਤੁਸੀਂ ਨਾ ਚੰਗੀ ਤਰ੍ਹਾਂ ਭਰ ਲੈਣਾ, ਇਹ ਮਸਾਲਾ ਆਪਾਂ ਇਹਦੇ 'ਚ ਚੰਗੀ ਤਰ੍ਹਾਂ ਫਿਲ ਕਰ ਲੈਣਾ ਬਿਲਕੁਲ। ਆਹ ਦੇਖੋ, ਲਓ ਜੀ, ਇਸ ਤਰ੍ਹਾਂ ਕਰਕੇ ਸਾਰੇ ਆਪਾਂ ਟਿੰਡੇ ਚੰਗੀ ਤਰ੍ਹਾਂ ਭਰ ਕੇ ਇਸੇ ਤਰ੍ਹਾਂ ਹੀ ਰੱਖ ਲਾਂਗੇ, ਠੀਕ ਹੈ ਜੀ। ਆਹ ਦੇਖੋ, ਤੇ ਲਓ ਜੀ, ਇਹ ਸਾਰਾ ਮਸਾਲਾ ਆਪਾਂ ਇਹਨਾਂ ਦੇ ਵਿੱਚ ਭਰ ਦਿੱਤਾ ਚੰਗੀ ਤਰ੍ਹਾਂ, ਠੀਕ ਹੈ, ਬਿਲਕੁਲ ਐਨ ਚੰਗੀ ਤਰ੍ਹਾਂ ਭਰ ਦੇਣਾ। ਜਿੰਨਾ ਹੀ ਵਧੀਆ ਤਰੀਕੇ ਨਾਲ ਮਸਾਲਾ ਭਰਿਆ ਜਾਏਗਾ ਨਾ, ਓਨੇ ਹੀ ਵਧੀਆ ਹੋਣਗੇ, ਓਨੇ ਟੇਸਟੀ ਬਣਦੇ ਆ ਕਰੇ ਆਹ ਟਿੰਡੇ। ਮੈਨੂੰ ਕਰੇਲਿਆਂ ਦੀ ਯਾਦ ਆਉਂਦੀ ਰਹਿੰਦੀ ਹੈ ਕਿਉਂਕਿ ਮੈਨੂੰ ਕਰੇਲਿਆਂ ਦਾ ਬਹੁਤ ਸ਼ੌਂਕ ਹੈ। ਕਰੇਲੇ ਸਾਡੇ ਘਰ ਸਭ ਤੋਂ ਜ਼ਿਆਦਾ ਬਣਦੇ ਆ, ਇਸ ਕਰਕੇ ਮੈਂ ਕਿਹਾ ਚਲੋ ਅੱਜ ਭਰਵੇਂ ਟਿੰਡੇ ਵੀ ਬਣਾਉਣ ਲੱਗੇ ਸੀ, ਇਹ ਵੀ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਹੀ ਮਸਾਲਾ, ਇੱਕ ਟਿੰਡਾ ਸਾਡਾ ਇੱਦਾਂ ਹੀ ਨਿਕਲ ਗਿਆ ਸੀ, ਇਹ ਪੱਕੇ ਬੀਜਾਂ ਵਾਲਾ ਸੀਗਾ।
ਇਹਨੂੰ ਇਦਾਂ ਹੀ ਆਪਾਂ ਭਰ ਦਿੰਦੇ ਹਾਂ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਦਿਖਾਨੀ ਆ, ਇਹ ਤਰੀਕੇ ਨਾਲ ਤੁਸੀਂ ਭਰ ਕੇ ਇਹਨਾਂ ਨੂੰ ਰੱਖ ਦੇਣਾ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਕੜਾਈ ਬਾਲ ਲੈਣੀ ਹੈ, ਕੜਾਈ ਥੱਲੇ ਗੈਸ ਬਾਲ ਲੈਣੀ ਹੈ, ਠੀਕ ਹੈ। ਹਲਕਾ ਜਿਹਾ ਪਾਣਾ ਪਾਣੀ, ਜ਼ਿਆਦਾ ਪਾਣੀ ਨਹੀਂ ਪਾਣਾ ਤੁਸੀਂ, ਬਿਲਕੁਲ ਥੋੜਾ ਜਿਹਾ ਪਾਣੀ ਪਾਣਾ, ਠੀਕ ਹੈ ਜੀ। ਇਹੀ ਕਰੇਲੇ ਆਪਾਂ ਹੁਣ ਇਸੇ ਤਰੀਕੇ ਨਾਲ ਨਾ ਇਹਨਾਂ ਨੂੰ ਇਦਾਂ ਹੀ ਰੱਖ ਦੇਣਾ, ਠੀਕ ਹੈ ਜੀ। ਆ ਇਸ ਤਰ੍ਹਾਂ ਹੀ ਕਰੇਲੇ ਆਪਾਂ ਟਿੰਡੇ ਆਪਣੇ ਇਹਦੇ ਵਿੱਚ ਹੀ ਰੱਖ ਦਾਂਗੇ ਭਰੇ ਹੋਏ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਰੱਖ ਕੇ। ਔਰ ਇਹ ਬਿਲਕੁਲ ਟਿੰਡੇ ਦੇਖਿਓ ਤੁਸੀਂ, ਕਿਉਂਕਿ ਸੌਫਟ ਹੁੰਦੇ ਆ ਨਾ, ਨਰਮ ਹੁੰਦੇ ਆ, ਇਹ ਭਾਫ ਦੇ ਵਿੱਚ ਹੀ ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੇ ਆ। ਆਹ ਦੇਖੋ ਜੀ, ਲਓ ਜੀ, ਆ ਵੀ ਜਾਣਗੇ ਸਾਡੇ ਸਾਰੇ ਟਿੰਡੇ। ਲਓ ਜੀ, ਸਾਰੇ ਟਿੰਡੇ ਇਸੇ ਤਰ੍ਹਾਂ ਹੀ ਰੱਖ ਕੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿਰਫ ਢੱਕ ਦੇਣਾ, ਢੱਕ ਦੇਣਾ ਥੋੜੀ ਦੇਰ ਲਈ, ਕਿਉਂਕਿ ਹਲਕਾ ਜਿਹਾ ਪਾਣੀ ਪਾਇਆ, ਭਾਫ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਬਣ ਜਾਣਗੇ। ਆਹ ਦੇਖੋ ਜੀ, ਤੇ ਲਓ ਜੀ, ਆਹ ਦੇਖੋ ਜੀ, ਆਪਾਂ ਖੋਲਦੇ ਹਾਂ ਹੁਣ ਆਪਣੇ। ਆਹ ਦੇਖੋ ਕਿੰਨੇ ਪਾਣੀ ਵੀ ਨਹੀਂ ਪਾਇਆ ਨਾ ਤਾਂ ਵੀ ਰਸਲੇ ਰਸਲੇ ਜੇ ਹੋ ਜਾਂਦੇ ਆ, ਪਾਣੀ ਆਲਰੇਡੀ ਇਹਨਾਂ ਦੇ ਵਿੱਚ ਹੁੰਦਾ, ਠੀਕ ਹੈ ਜੀ। ਆਪਾਂ ਆਹ ਤਰੀਕੇ ਨਾਲ ਬਣਾਉਂਦੇ ਆ। ਬਾਕੀ ਜੇਕਰ ਤੁਸੀਂ ਚੈੱਕ ਕਰਨੇ ਆ ਨਾ, ਤੇ ਤੁਸੀਂ ਇਦਾਂ ਫੋਰਕ ਲੈ ਕੇ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ, ਮੇਰੇ ਵੀਰ ਨੇ ਕਿ ਭੈਣ ਨੇ ਕਮੈਂਟ ਕੀਤਾ ਸੀ, ਆਹ ਦੇਖ ਲਓ ਇੱਕਦਮ ਹੋ ਰਿਹਾ ਨਾ, ਬਿਲਕੁਲ ਸੌਫਟ ਬਣ ਜਾਂਦੇ ਆ। ਦੇਖ ਲਓ ਬਿਲਕੁਲ, ਆ ਦੇਖ ਲਓ, ਕੋਈ ਜ਼ਰੂਰਤ ਨਹੀਂ ਹੈ, ਟਾਈਮ ਵੀ ਨਹੀਂ ਲੱਗਦਾ, ਕਿਉਂਕਿ ਇੱਕ ਕਰੇਲੇ ਬਿਲ ਸੌਰੀ ਫੇਰ ਕਰੇਲੇ ਨਿਕਲ ਜਾਂਦਾ ਮੂੰਹ ਚੋਂ। ਟਿੰਡੇ ਬਿਲਕੁਲ ਉਹ ਸੌਫਟ ਹੋਣੇ ਚਾਹੀਦੇ, ਤਾਜ਼ੇ ਹੋਣੇ ਚਾਹੀਦੇ, ਫਰੈਸ਼ ਫਰੈਸ਼, ਤੇ ਇੱਕਦਮ ਬਣਦੇ। ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਤੁਸੀਂ ਭਰਵੇਂ ਟਿੰਡੇ ਕਿਸ ਤਰ੍ਹਾਂ ਬਣਾਉਂਦੇ ਹੋ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਜੇਕਰ ਚਾਹੋ ਤੁਸੀਂ ਇਹਦੇ ਤੇ ਆਪਾਂ ਧਨੀਆ ਵਗੈਰਾ ਪਾ ਸਕਦੇ ਆ। ਮੈਨੂੰ ਹਾਂ ਪੁੱਛਿਆ ਸੀਗਾ ਕਿ ਕਮੈਂਟ ਦੇ ਵਿੱਚ ਦੱਸਿਆ ਸੀ ਕਿ ਤੁਸੀਂ ਜਿਹੜੇ ਕਰੇਲੇ ਬਣਾਏ ਆ ਨਾ, ਉਹ ਕਰੇਲੇ ਦੇ ਕੱਚੇ ਸੀਗੇ ਜੀ। ਕੱਚੇ ਨਹੀਂ ਹੈ, ਮੇਰੇ ਘਰਦਿਆਂ ਨੇ ਖਾਦੇ ਆ, ਸਾਡੇ ਸਪੈਸ਼ਲ ਇਹੀ ਬਣਦੇ ਆ। ਹਮੇਸ਼ਾ ਮੈਂ ਭਾਫ ਵਾਲੇ ਕਰੇਲੇ ਬੋਇਲਡ ਕਰਕੇ ਬਣਾਉਂਦੀ ਹੁੰਦੀ ਆ, ਤੇ ਅਸੀਂ ਉਸੇ ਤਰੀਕੇ ਨਾਲ ਹੀ ਬਣਾਉਂਦੇ ਹੁੰਦੇ ਆ, ਬਹੁਤ ਸਵਾਦ ਬਣਦੇ ਆ, ਠੀਕ ਹੈ। ਸਟੀਮਰ ਕਰੇਲੇ ਬੋਲ ਦਿੰਦੇ ਆ ਆਪਾਂ ਉਹਨਾਂ ਨੂੰ, ਕਿਉਂਕਿ ਉਹ ਨਾ ਨੁਕਸਾਨ ਨਹੀਂ ਦਿੰਦੇ ਹੈਗੇ, ਹਾਰਟ ਦਾ ਪੇਸ਼ੈਂਟ ਹੋਵੇ ਜਾਂ ਜਿਵੇਂ ਆਪਾਂ ਨੂੰ ਨਹੀਂ ਤਲਿਆ ਖਾਂਦੇ ਨਾ, ਤੇ ਇਸ ਚੱਕਰ 'ਚ ਮੈਂ ਉਹ ਬਣਾਉਂਦੀ ਹੁੰਦੀ ਆ। ਮੈਂ ਤਾਂ ਬਹੁਤ ਜ਼ਿਆਦਾ ਬਣਾਉਂਦੀ ਆ। ਬਾਕੀ ਮਸਾਲੇ ਵਾਲੇ ਵੀ ਤੁਹਾਨੂੰ ਬਣਾ ਕੇ ਦਿਖਾਉਂਗੀ। ਭਾਫ ਵਾਲੇ ਕਰੇਲੇ ਬਹੁਤ ਸਵਾਦ ਬਣਦੇ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਮਾਰਿਓ, ਠੀਕ ਹੈ ਜੀ। ਬਾਕੀ ਮੈਂ ਤਾਂ ਇਦਾਂ ਹੀ ਸਬਜ਼ੀਆਂ ਬਣਾਉਂਦੀ ਹਾਂ, ਜਿਸ ਤਰ੍ਹਾਂ ਵੀ ਰੈਸਿਪੀਆਂ ਬਣਾਉਂਦੀ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਇੱਧਰ ਬਣਾ ਲਈ ਆਪਾਂ ਰੋਟੀ ਮਿਲ। ਤੇ ਲਓ ਜੀ, ਟਿੰਡੇ ਬਣ ਕੇ ਹੋ ਗਏ ਤਿਆਰ ਇਸ ਤਰੀਕੇ ਨਾਲ, ਠੀਕ ਹੈ ਜੀ। ਬਹੁਤ ਵਧੀਆ ਮਸਾਲੇਦਾਰ ਟਿੰਡੇ ਬਣੇ ਆ, ਠੀਕ ਹੈ ਜੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ, ਮੈਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰ ਹੈ ਜੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਜੇਕਰ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।